ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਟੌਪ ਬਰੀਡ ਦੀ ਤਾਜੀ ਸੂਈ ਆ ਵੈੜ ਤੇ ਇੱਕ ਕਰਮ ਵਾਲੀ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੀ ਰਵੀ, ਪਿੰਡ ਗੁਰੂਸਰ, ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਇੱਧਰ ਜਲਾਲ ਜੀ, ਪਹਿਲੇ ਪਾਸੇ ਭਜਤਾ ਭਜਤਾ ਜੀ।
ਠੀਕ ਆ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
97793 23017।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ?
ਇਹ ਜੀ ਤੀਜਾ ਸੂਆ ਸੂੰਦੀ ਆ ਜੀ, ਸੂਈ ਆ ਜੀ ਰੀਜਨ।
ਕਦੋਂ ਸੂਈ ਆ ਭਰਾ ਇਹ?
ਬਸ 10 ਮਿੰਟ ਹੀ ਹੋਏ ਆ ਜੀ।
10 ਮਿੰਟ ਹੋਏ ਆ।
ਹਾਂਜੀ।
ਜੇਰ ਪੈਣੀ ਆ ਨਾ ਅਜੇ ਤੇ ਬੌਲਾ ਕੱਢਿਆ ਤਾਂ ਨਹੀਂ?
ਹਾਂਜੀ ਹਾਂਜੀ। ਨਹੀਂ ਜੀ, ਹਜੇ ਨਹੀਂ।
ਕੱਢਿਆ ਨਹੀਂ। ਠੀਕ ਆ ਬਾਈ।
ਹਾਂ, ਪਿਛਲੇ ਸੂਏ ਦਾ ਜੀ 24 ਤੋਂ 26, 24 ਤੋਂ 26 ਭਾਈ ਇੰਨਾ ਕੁ ਦਿੱਤਾ ਜੀ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ? ਹਾਂਜੀ ਹਾਂਜੀ, ਠੀਕ ਆ ਬਾਈ।
ਹਾਂਜੀ ਹਾਂ, ਬੱਸਾ ਜੀ, ਬੱਸਾ।
24 ਤੋਂ 26 ਲੀਟਰ ਦਾ ਰਿਕਾਰਡ ਆ। ਬੱਚਾ ਕੀ ਦੇਤਾ? ਬੱਚਾ ਦੇ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਬੱਚੇ ਚੰਗੇ ਦਿੰਦੀ ਆ। ਅਡਰ ਬੜਾ ਕਮਾਲ ਦਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਊਂ ਚਵਾਈ ਚੂਈ ਕਿਵੇਂ ਆ ਬਾਈ?
ਪੂਰੀ ਹੈ ਜੀ।
ਠੀਕ ਆ।
ਹਾਂ, ਨੰਬਰ 1।
ਨਾੜਾਂ ਨੂੜਾਂ ਫੁੱਲ ਚੰਗੀਆਂ, ਵੱਡੀ ਨਾੜ ਦੇਖੋ ਬਈ। ਲੈ ਕਿਆ ਬਾਤ ਆ, ਲੇਵਾ ਬਹੁਤ ਸੋਹਣਾ ਤਿਆਰ ਕਰਿਆ ਹਨਾ ਬਾਈ।
ਹਾਂਜੀ ਹਾਂਜੀ,
ਬਾਕੀ ਦੁੱਧ ਦਾ ਰਿਕਾਰਡ ਚੰਗਾ ਗਾ, ਸੂਈ ਸਵਾਈ ਹੈ, ਫੇਸ ਬੜਾ ਪਿਆਰਾ, ਕੱਦ ਚੰਗਾ, ਪਲੀ ਵੀ ਬਹੁਤ ਹੈ ਯਾਰ।
ਬਾਕੀ ਬਾਬਾ ਜਨ ਪੂਰਾ ਜੀ, ਆਏ ਨਹੀਂ ਕੋਈ ਟੁੱਟੀ ਨਹੀਂ ਜੀ ਸੂ ਕੇ।
ਹਾਂ ਪੂਰੀ ਪਲੀ ਵੀ। ਹਾਂ ਸੂਏ ਦਾ ਤਾਂ ਕਰਮ ਵਾਲੀ ਨੂੰ ਪਤਾ ਹੀ ਨਹੀਂ ਲੱਗਿਆ ਕਿ ਨਹੀਂ।
ਨਾ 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 ਜੀ, ਹੱਥ ਵੀ ਨਹੀਂ ਲਾਉਣਾ ਦੀ ਲੋੜ ਪਈ।
ਪੂਰੀ ਸਹੀ ਗੱਲ ਆ ਬਾਈ।
ਹਾਂਜੀ,
ਪਛਾਂ ਤੋਂ ਲੇਵਾ ਦੇਖੋ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ ਬਈ। ਦੋਨੇ ਤਿੰਨੇ ਪਾਸੋਂ ਲੇਵਾ ਚੈੱਕ ਕਰ ਲਓ। ਥਣ ਇੱਕ ਨੰਬਰ ਆ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ। ਖੋਲ ਦੇ ਬਈ, ਮਾੜੀ ਤੋੜ ਕੇ ਦਿਖਾ ਦਈਏ। ਸੂਈ ਸਵਾਈ ਆ ਬਾਈ, ਵੱਡੇ ਕੱਦ ਚ ਆ, ਪਲੀ ਵੀ ਫੁੱਲ ਆ ਜਿੰਨੀ ਕਹਿ ਦੂੰ ਬਾਈ, ਠੀਕ ਆ ਕਿ ਨਹੀਂ।
ਅਰੇ
ਸੂਈ ਸਵਾਈ ਆ, ਹੁਣੀ ਸੂਈ ਆ, ਮਿੰਟ 10 ਹੀ ਹੋਇਆ। ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਈ ਦੇ ਘਰ ਦੀ ਵੈੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ।
ਹੱਟ
ਤੋਰਾ ਚੈੱਕ ਕਰੋ, ਉੱਤੋਂ ਪੱਧਰ ਪੁੱਧਰ ਰਾਜੀ ਰੂਜੀ ਕਰਮ ਵਾਲੀ ਫੁੱਲ ਆ ਬਾਈ। ਕਿਆ ਬਾਤ, ਬਰੀਡ ਬਹੁਤ ਆ ਯਾਰ ਹਨਾ ਬਾਈ।
ਮਾੜੀ ਹੱਕ ਦੇ ਬਹੁਤ ਜੀ, ਆਏ ਨਹੀਂ ਕੋਈ ਟੁੱਟੀ ਜਿਹੀ ਨਹੀਂ ਜੀ ਸੂਟ ਆਏ, ਪੂਰਾ ਵੀ ਨਹੀਂ ਪਤਾ ਲੱਗਦਾ।
ਸਹੀ ਗੱਲ ਆ ਬਾਈ, ਬਰੀਡ ਬਹੁਤ ਆ ਕਰਮ ਵਾਲੀ ਤੇ ਦੁੱਧ ਵਾਲਾ ਪੀਸ ਆ।
ਹਾਂ, ਪੂਰੀ ਪਲੀ ਵੀ ਬਹਿੜ ਆ ਜੀ।
ਕਿਆ ਬਾਤਾਂ ਨੇ। ਤੋਰਾ ਚੈੱਕ ਕਰੋ ਇੱਕ ਨੰਬਰ।
ਬਾਹਰ ਲੈ ਕੇ ਆਣੀ ਤੇ ਇੱਥੇ ਮੋੜ
ਮੋੜ ਲਈ ਬਸ ਇੱਥੇ ਬਈ।
ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਮੁੱਲ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੀ ਹੋ?
ਹਾਂਜੀ, ਜਾਇਜ਼।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ।
ਹਾਂਜੀ।
ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਾਇਜ਼। ਵੈੜ ਚੰਗੀ ਆ, ਤੋਰੇ ਦੀ ਵੀ ਇੱਕ ਨੰਬਰ ਆ, ਕੋਈ ਐ ਨਹੀਂ ਵੀ ਤੋਰੇ 'ਚ ਚੱਕਰ ਆ। ਲੇਵਾ ਦੇਖੋ, ਪੂਰਾ ਪੰਡ ਵਾਲਾ ਲੇਵਾ ਤਿਆਰ ਕਰਿਆ ਵਾ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ।
ਬਾਕੀ ਐ ਨਹੀਂ ਜੀ, ਸੀਲ ਠੰਡੀ ਪੂਰੀ ਹੈ ਜੀ। ਜਿੱਧਰੋਂ ਮਰਜ਼ੀ
ਲੈ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਲੈ।
ਨਹੀਂ ਜੀ।
ਸਿੱਧੇ ਪਾਸੇ ਬਹਿ ਜਾ, ਪੁੱਠੇ ਪਾਸੇ ਬਹਿ ਜਾ, ਕੋਈ ਚੱਕਰ ਹੀ ਨਹੀਂ ਗੱਲ। ਚਵਾਈ ਵੀ ਦਿਖਾਈ ਦਿੰਦੇ ਆ, ਮਾਰ ਦੇ ਬਾਈ ਧਾਰਾਂ, ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾਣੇ। ਲੇਵਾ ਦਾ ਨੰਬਰ 1 ਆ ਕਰਮ ਵਾਲੀ ਦਾ। ਲੈ ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਬਹਿ ਜਾ। ਲੈ ਚੋਣ ਬੜਾ ਚੰਗਾ ਨਾ ਬਾਈ।
ਹਾਂਜੀ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਚਵਾਈ ਤਾਂ ਇੱਕ ਨੰਬਰ ਆ ਕਰਮ ਵਾਲੀ, ਕਿਆ ਬਾਤ ਹੈ ਯਾਰ।
ਹਾਂਜੀ।
ਬੜਾ ਚੰਗਾ ਚੋਣ ਲੱਗਿਆ, ਖੜਕਾ ਸੁਣਦਾ ਚਵਾਈ ਦਾ ਕਿ ਨਹੀਂ?
ਹਾਂਜੀ ਹਾਂਜੀ।
ਲੈ ਮਗਰਲੇ ਥਣਾਂ ਚੋਂ ਵੀ ਮਾਰ ਦੇ ਬਾਈ। ਲੈ ਲੈ, ਚਵਾਈ ਤਾਂ ਕਰਮ ਵਾਲੀ ਦੀ ਇੱਕ ਨੰਬਰ ਆ, ਕਿਆ ਬਾਤ ਹੈ ਯਾਰ। ਬੜਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ, ਪਲੀ ਵੀ ਬਹੁਤ ਆ, ਵੱਡੇ ਕੱਦ ਚ ਆ।
ਕੋਈ ਆਏ ਨਹੀਂ ਜੀ।
ਤੇ ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ, ਮੁੱਲ ਜਿਹੜਾ ਵੈੜ ਦੇ ਹਿਸਾਬ ਨਾਲ ਜਾਇਜ਼ ਹੀ ਹੋਊ ਹਨਾ ਬਾਈ?
ਹਾਂਜੀ ਹਾਂਜੀ।
ਠੀਕ ਆ ਬਾਈ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਜੀ?
ਇਹ ਸੂਆ ਜੀ ਦੂਜਾ ਸੂੰਦੀ ਆ ਜੀ।
ਕਿੰਨੇ ਦਿਨ ਲਊ ਜੀ?
ਇਹਦੇ ਜੀ 30 ਤਰੀਕ ਨੂੰ ਦਿਨ ਪੂਰੇ ਆ ਜੀ।
30 ਤਰੀਕ ਨੂੰ। ਤੇ ਅੱਜ ਕਿੰਨੀ ਹੋ ਗਈ?
ਹਾਂਜੀ। ਅੱਜ 27 ਹੈ।
27 ਹੋ ਗਈ।
ਹਾਂਜੀ।
3-4 ਦਿਨ ਪਏ ਆ।
ਤੇ ਇਹ ਜੀ ਜਮਾਂਦਰੂ ਤਿਲ ਆ ਜੀ।
ਓਕੇ, ਇੱਕ ਥਣ ਤੋਂ ਬਈ ਜਮਾਂਦਰੂ ਤਿਲ ਆ। ਕਿਹੜੇ ਥਣ ਤੋਂ ਤਿਲ ਆ ਬਈ?
ਮੂਹਰਲੇ ਤੋਂ ਜੀ।
ਲੇਵਾ ਬਹੁਤ ਆ ਯਾਰ ਕਰਮ ਵਾਲੀ ਦਾ।
ਹਾਂਜੀ।
ਲੇਵਾ ਇੱਕ ਨੰਬਰ ਆ, ਨਾੜਾਂ ਨੂੜਾਂ ਫੁੱਲ ਚੰਗੀ ਆਹ ਥਣ ਤੋਂ ਤਿਲ ਆ।
ਹਾਂਜੀ ਹਾਂਜੀ।
ਮੂਹਰਲੇ ਤੋਂ ਬਹਿਣੀ ਵਾਲੇ ਪਾਸੇ ਇੱਕ ਥਣ ਤੋਂ ਤਿਲ ਆ, ਨਾੜਾਂ ਦੇਖੋ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਵੱਡੀ ਨਾੜ ਚੈੱਕ ਕਰੋ, ਦੁੱਧ ਵਾਲੀ ਚੰਗੀ ਆ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਇਹ ਜੀ ਦੁੱਧ ਦੇ ਦਿੰਦੇ ਇਹ ਵੀ ਜੀ 26 ਤੋਂ 28 ਜੀ।
ਠੀਕ ਆ ਬਾਈ।
ਹਾਂਜੀ, ਮੌਜ ਨਾਲ ਜੀ।
ਖੋਲ ਦੇ ਬਾਈ, ਤੋਰ ਦੇ। ਕੱਦ ਚੰਗਾ, ਬਰੀਡ ਚੰਗਾ, ਹਜੇ ਦਿਨ ਲੈਂਦੀ ਆ 2-4, ਉਦੋਂ ਨੂੰ ਲੇਵਾ ਇਹਨੇ ਹੋਰ ਵੀ ਦੁੱਗਣਾ ਕਰਕੇ ਨਾ ਫੇਰ ਸੋਹਣਾ।
ਉੱਤੇ ਵੀ ਲੈਂਦੀ ਆ ਜੀ 2-4 ਦਿਨ।
ਪੰਡ ਲੇਵੇ ਦੀ ਕਰਮ ਵਾਲੀ ਤਿਆਰ ਕਰੀ ਬੈਠੀ ਆ। ਤੋਰਾ ਬਰੀਡ ਚੈੱਕ ਕਰ ਲਓ, ਇੱਕ ਨੰਬਰ ਆ। ਬਣੂ ਬਹੁਤ ਯਾਰ।
ਹਾਂਜੀ ਹਾਂਜੀ।
ਮੈਂ ਕਹਿੰਦਾ ਲੇਖਾ
ਬੈਠਾ ਨਹੀਂ ਜਾਂਦਾ ਜੀ ਇਹ ਤੋਂ, ਬਹੁਤ ਬਣਦੀ ਆ ਜੀ।
ਸਹੀ ਗੱਲ ਆ। ਮੋੜ ਲਿਆ ਬਾਈ। ਤਿਆਰੀ ਬਾਈ ਕਹਿੰਦਾ ਬਹੁਤ ਚੰਗੀ ਆ, ਦੁੱਧ ਵਾਲਾ ਪੀਸ ਆ, ਬਹੁਤ ਸੋਹਣਾ ਲੇਵਾ ਬਣਾ ਕੇ ਬਾਈ ਕਹਿੰਦਾ ਫੇਰ ਸੂੰਦੀ ਆ। ਪ੍ਰਿੰਟ, ਕੱਦ, ਬਰੀਡ ਇੱਕ ਨੰਬਰ ਆ। ਥਣ ਬੜਾ ਕਮਾਲ ਦਾ, ਹੱਥੀਂ ਚੋ ਲਿਓ, ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ ਕਰਮ ਵਾਲੀ ਨੂੰ। ਲੈ ਬਰੀਡ ਬਹੁਤ ਆ ਯਾਰ ਵੈੜ ਤੇ ਹਨਾ ਬਾਈ, ਦੁੱਧ ਵਾਲਾ ਪੀਸ ਆ, ਬੇਸ਼ੱਕ ਹੈ ਤੈਲੀ ਆ, ਪਰ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਲੇਵਾ ਦੇਖੋ, ਪੂਰਾ ਪੰਡ ਵਾਲਾ ਲੇਵਾ।
ਬਾਕੀ ਜੀ ਐ ਨਹੀਂ ਇਹਨੂੰ ਕੋਈ ਉਹ ਨਹੀਂ ਜੀ, ਜਿਹੜੇ ਮਰਜ਼ੀ ਪਾਸੇ ਬੈਠੇ ਰਹੀਏ।
ਠੀਕ ਆ।
ਸੀਲ ਠੰਡੀ ਪੂਰੀ ਆ ਜੀ।
ਕਹਿਣਾ ਕੁਛ ਨਹੀਂ ਬਾਈ ਕਹਿੰਦਾ, ਜਿੱਧਰ ਦੀ ਮਰਜ਼ੀ ਬਹਿ ਜਾ, ਠੰਡੀ ਸੀਲ ਆ, ਸਿੱਧੇ ਪਾਸੇ, ਪੁੱਠੇ ਪਾਸੇ, ਮਗਰ ਦੀ, ਜਿੱਧਰ ਦੀ ਮਰਜ਼ੀ ਬਹਿ ਜਾ। ਲੈ ਠੰਡੀ ਠੁੰਡੀ ਦਾ ਫੁੱਲ ਕਹਿਣਾ ਕੁਛ ਨਹੀਂਗਾ।
ਪੂਰੀ ਆ ਜੀ।
ਤੇ ਮੁੱਲ ਕੀ ਆ ਵੀਰੇ ਜਾਇਜ਼?
ਇਹਦਾ ਵੀ ਵੀਰੇ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋ?
ਹਾਂਜੀ।
ਠੀਕ।
ਵੈੜਾਂ ਦੇ ਹਿਸਾਬ ਨਾਲ ਰੇਟ ਜਾਇਜ਼।
ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ ਬਾਈ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।
ਠੀਕ।